ਤੇ ਸਾਡੀ ਛੱਤਾਂ ਵੀ ਘਰਾਂ ਦੇ ਡਿੱਗ ਗਈਆਂ, ਆਪਾਂ ਪੰਜ ਭੈਣਾਂ ਆ।
ਤੇ ਹੁਣ ਕਿੱਥੇ ਰਹਿ ਰਹੇ ਤੁਸੀਂ?
ਹੁਣ ਆਪਾਂ ਆਪਣੇ ਤਾਏ ਦੇ ਘਰ ਰਹਿਣ ਡੇ ਆ, ਉਹ ਉੱਚਾ ਹੀ ਥੋੜ੍ਹਾ ਜਿਹਾ ਥਾਂ ਤੇ ਉੱਥੇ ਰਹਿੰਦੇ ਆ।
ਘਰ ਦੇ ਹਾਲਾਤ ਦੇਖੇ ਆ, ਛੱਤਾਂ ਜਿਹੜੀਆਂ ਵਾ ਉਹ ਪੂਰੀ ਤਰ੍ਹਾਂ ਮਤਲਬ ਡਿੱਗ ਗਈਆਂ ਨੇ ਔਰ ਨਵੇਂ ਸਿਰਿਓਂ ਪੈਣੀਆਂ। ਔਰ ਇਸ ਟਾਈਮ ਤੇ ਵੀ ਇਹ ਇਸ ਤਰਪਾਲ ਦਾ ਜਿਹੜਾ ਤੰਬੂ ਆ, ਇਹਨੂੰ ਇੱਕ ਤਰ੍ਹਾਂ ਨਾਲ ਬਣਾ ਕੇ ਇਹਦੇ ਵਿੱਚ ਹੀ ਤੁਸੀਂ ਰਹਿ ਰਹੇ ਹੋ?
ਹਾਂਜੀ, ਇਹਦੇ ਵਿੱਚ ਹੀ ਰਹਿੰਦੇ ਜੀ।
ਓਕੇ, ਤੇ ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਆ?
ਅਸੀਂ 6 ਮੈਂਬਰ, ਚਾਰ ਗੁੱਡੀਆਂ ਨੇ, ਦੋ ਜੀ ਅਸੀਂ ਆਪ।
ਚਾਰ ਬੇਟੀਆਂ ਤੁਹਾਡੀਆਂ?
ਹਾਂਜੀ।
ਅਸੀਂ ਪੰਜ ਬੇਟੀਆਂ ਤੇ ਇੱਕ ਬੇਟਾ ਵਾ, ਦੋ ਜੀ ਆਪ ਆ।
ਦੋ ਜੀ ਇਹ ਆਪ ਆ ਤੇ ਪੰਜ ਇਹਨਾਂ ਦੀਆਂ ਬੇਟੀਆਂ ਨੇ, ਇੱਕ ਇਹਨਾਂ ਦਾ ਬੇਟਾ ਵਾ। ਔਰ ਇੱਕ ਹੀ ਕਮਰਾ ਵਾ ਤੁਹਾਡੇ ਕੋਲ? ਇੱਕ ਹੀ ਕਮਰਾ ਵਾ ਔਰ ਉਹਦੀ ਵੀ ਹਾਲਤ ਅਸੀਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੀ ਆ।
ਇਹ ਸਿਸਟਰ ਨੇ ਜਿਨ੍ਹਾਂ ਦਾ ਘਰ ਆ ਔਰ ਇਹ ਬੋਲ ਨਹੀਂ ਪਾਉਂਦੇ, ਗੁੰਗੇ ਨੇ, ਜਿਹਦੇ ਕਰਕੇ ਇਹ ਦੱਸ ਨਹੀਂ ਸਕਦੇ ਆਪਣੇ ਘਰ ਦੇ ਹਾਲਾਤਾਂ ਨੂੰ। ਲੇਕਿਨ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਜੇ ਕਿ ਕਿੰਨੀ ਜ਼ਿਆਦਾ ਇਹਨਾਂ ਨੂੰ ਮੁਸ਼ਕਲ ਆ ਰਹੀ ਹੋਏਗੀ। ਆਪਣਾ ਸਮਾਨ ਸਭ ਕੁਝ ਤੁਸੀਂ ਵੇਖ ਸਕਦੇ ਜੇ, ਸਾਰਾ ਕੁਝ ਹੀ ਡੈਮੇਜ ਹੋ ਚੁੱਕਾ ਆ, ਸਮਾਨ ਪਾਣੀ ਨਾਲ ਖਤਮ ਹੋ ਚੁੱਕਾ।
ਸੋ ਅੱਜ ਅਸੀਂ ਆਏ ਆ ਪਿੰਡ ਮਾਛੀਵਾਲੇ ਦੇ ਵਿੱਚ ਤੇ ਅੱਜ ਆਪਾਂ ਇਸ ਘਰ ਦੇ ਵਿੱਚ ਖੜੇ ਆ। ਸਿਸਟਰ ਹੁਣੀ ਨੇ, ਇਹਨਾਂ ਦਾ ਘਰ ਆ, ਅਸੀਂ ਘਰ ਵੀ ਤੁਹਾਨੂੰ ਦਿਖਾਉਂਦੇ ਆ। ਦੋ ਕਮਰੇ ਇਹਨਾਂ ਦੇ ਸਾਈਡ ਤੇ ਜਿਹੜੇ ਬਣੇ ਆ ਔਰ ਉਹਦੀਆਂ ਜਿਹੜੀਆਂ ਛੱਤਾਂ ਵਾ ਬਾਲੇ ਵਾਲੀਆਂ ਵਾ, ਜਿਹੜੀਆਂ ਕਿ ਉਹ ਡਿੱਗ ਗਈਆਂ ਵਾ। ਸਿਸਟਰ ਜੀ, ਜਿਵੇਂ ਕਿ ਇਹ ਘਰ ਮਤਲਬ ਤੁਹਾਡਾ ਕੋਈ ਹੋਰ ਇਸ ਤੋਂ ਪਹਿਲਾਂ ਵੀ ਕੋਈ ਦੇਖ ਕੇ ਗਿਆ ਵਾ?
ਹਾਂਜੀ, ਦੇਖਣ ਆਂਦੇ ਜੋ ਤੇ ਲਿਖ ਕੇ ਖੜਿਆ ਵਾ।
ਲਿਖ ਕੇ ਖੜਿਆ ਵਾ, ਓਕੇ।
ਹਾਂਜੀ।
ਤੇ ਕੋਈ ਮਤਲਬ ਜਿਹੜਾ ਬਣਾਉਣ ਦਾ ਵਾ, ਉਹ ਜੇ ਕਦੋਂ ਤੱਕ ਉਹਨਾਂ ਨੇ ਕਿਹਾ ਕਿ ਆਪਾਂ ਬਣਾਵਾਂਗੇ?
ਕੋਈ ਕਹਿੰਦਾ ਕਿ ਮਤਲਬ 6 ਮਹੀਨੇ ਲੱਗਣਗੇ, ਕੋਈ ਕਹਿੰਦਾ ਕਿ ਸਾਲ ਲੱਗਣਗੇ।
ਓਕੇ, ਤੇ ਇਸ ਤੋਂ ਇਲਾਵਾ ਜਿਹੜੀਆਂ, ਚਲੋ ਘਰ ਇੱਕ ਅਲੱਗ ਚੀਜ਼ ਆ, ਜਿਵੇਂ ਸਾਨੂੰ ਬਹੁਤ ਸਾਰੀਆਂ ਲੋੜਾਂ ਹੁੰਦੀਆਂ, ਜ਼ਰੂਰਤਾਂ ਹੁੰਦੀਆਂ, ਜਿਵੇਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਸਰਦੀਆਂ ਦਾ ਮੌਸਮ ਸ਼ੁਰੂ ਆ।
ਹਾਂਜੀ।
ਤੇ ਬੱਚਿਆਂ ਦੇ ਲੀੜੇ ਕੱਪੜੇ, ਹਨਾ, ਕੰਬਲ, ਰਜ਼ਾਈਆਂ, ਹੋਰ ਇਹੋ ਜਿਹਾ ਸਮਾਨ ਵੀ ਚਾਹੀਦਾ ਵਾ?
ਹਾਂਜੀ, ਮਤਲਬ ਕਿ ਬੈੱਡ ਵਗੈਰਾ ਜੋ ਵੀ ਹੈ ਖਰਾਬ ਹੋ ਚੁੱਕਾ ਵਾ ਸਾਰਾ ਕੁਝ।
ਠੀਕ ਹੈ।
ਮਤਲਬ ਬਿਸਤਰਿਆਂ ਦੀ ਲੋੜ ਆ ਹੁਣ ਸਿਆਲ ਕਾਰਨ, ਬੱਚਿਆਂ ਦੇ ਕੱਪੜਿਆਂ ਦੀ।
ਠੀਕ ਹੈ।
ਹਾਂਜੀ।
ਤੁਹਾਡੇ ਪਤੀ ਨਾਲ ਉਹ ਕੰਮ ਕਾਰ ਕਰਦੇ ਆ?
ਹਾਂਜੀ, ਮਿਹਨਤ ਮਜ਼ਦੂਰੀ।
ਠੀਕ ਆ। ਇਸ ਸਮੇਂ ਉਹ ਕੰਮ ਤੇ ਗਏ ਆ ਜਾਂ ਕਿਵੇਂ?
ਨਹੀਂ ਨਹੀਂ, ਜੋ ਇਸ ਟਾਈਮ ਕੰਮ ਨਹੀਂ ਨਾ ਚੱਲਦਾ ਇੱਧਰ, ਤੇ ਹਜੇ ਘਰੇ ਹੀ ਜੋ।
ਤੇ ਹੜ੍ਹਾਂ ਦੇ ਆਉਣ ਦੇ ਕਾਰਨ ਜਿਹੜਾ ਵਾ ਕਿ ਉਹ ਬਹੁਤ ਨੁਕਸਾਨ ਹੋਇਆ ਔਰ ਕੰਮਕਾਰ ਵੀ ਅਜੇ ਅੱਗੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਵੀ ਜਿਹੜੇ ਕੰਮਕਾਰ ਆ ਉਹ ਬਿਲਕੁਲ ਨਹੀਂ ਚੱਲਣੇ, ਜਿਹਦੀ ਵਜ੍ਹਾ ਕਰਕੇ ਇਹਨਾਂ ਨੂੰ ਘਰਾਂ ਦੇ ਵਿੱਚ ਹੀ ਇੱਕ ਤਰੀਕੇ ਨਾਲ ਰਹਿਣਾ ਪੈਣਾ ਵਾ। ਸੋ ਸਾਡੀ ਤੁਹਾਡੇ ਸਾਰਿਆਂ ਦੇ ਅੱਗੇ ਇਹੀ ਅਪੀਲ ਆ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ, ਹੁਣ ਵੀ ਤੁਸੀਂ ਜੋ UK ਦੇ ਦੋ ਨੰਬਰ ਆ ਜਾਂ ਸਾਡੇ ਇੰਡੀਆ ਦੇ ਨੰਬਰ ਆ, ਤੁਸੀਂ ਅਗਰ ਬਾਹਰੋਂ ਜੇ ਤੇ ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਜੇ, ਅਗਰ ਇੰਡੀਆ 'ਚ ਜੇ ਤੇ ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਜੇ। ਤੇ ਬਿਲਕੁਲ ਆ ਤੁਸੀਂ ਆਪਣੀ ਸੇਵਾ ਨੂੰ ਭੇਜ ਸਕਦੇ ਜੇ ਤਾਂ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਸੋ ਇਹਨਾਂ ਪਰਿਵਾਰਾਂ ਤੱਕ ਜਿਹੜੀ ਸੇਵਾ ਨੂੰ ਪਹੁੰਚਦਾ ਕਰੀਏ। ਸੋ ਤੁਸੀਂ ਆਪਣਾ ਜਿਹੜਾ ਆਪਣਾ ਪਰਸਨਲ ਮੋਬਾਈਲ ਨੰਬਰ ਆ, ਉਹ ਜ਼ਰੂਰ ਦੱਸ ਦਿਓ, ਤਾਂ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਤੁਸੀਂ ਆਪਣੀ ਜਿਹੜੀ ਸੇਵਾ ਵਾ ਤੁਸੀਂ ਸਾਡੇ ਤੱਕ ਪਹੁੰਚਾਓ, ਤੁਸੀਂ ਚਾਹੇ ਡਾਇਰੈਕਟ ਹੀ ਇਹਨਾਂ ਘਰਾਂ ਦੇ ਆਣ ਕੇ ਜਿਹੜੀ ਹੈਲਪ ਆ ਉਹ ਤੁਸੀਂ ਕਰ ਸਕਦੇ ਜੇ। ਸੋ ਇਸ ਲਈ ਤੁਸੀਂ ਜੋ ਮੋਬਾਈਲ ਨੰਬਰ ਉਹ ਬੋਲ ਦਿਓ ਇੱਕ ਵਾਰੀ।
7696259742, ਇਹ ਸਾਡਾ ਨੰਬਰ ਜੀ, ਕੰਟੈਕਟ ਨੰਬਰ।
76 962।
962। 49742।
49742, ਇਹ ਇਹਨਾਂ ਦਾ ਨੰਬਰ ਆ। ਤੁਸੀਂ ਖੁਦ ਆ ਕੇ ਵੀ ਇਹਨਾਂ ਦੇ ਨਾਲ ਮਿਲ ਸਕਦੇ ਜੇ। ਪਿੰਡ ਮਾਛੀਵਾਲਾ ਵਾ, ਮਾਛੀ ਵਾਲਾ ਹੀ ਹੈ ਨਾ?
ਹਾਂਜੀ, ਮਾਛੀ।
ਮਾਛੀ ਵਾਲਾ ਪਿੰਡ ਦਾ ਨਾਮ ਆ। ਤੁਸੀਂ ਆਪ ਵੀ ਮਿਲ ਸਕਦੇ ਜੇ ਔਰ ਸਾਡੇ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਜੇ ਅਗਰ, ਅਸੀਂ ਵੀ ਤੁਹਾਡੇ ਨਾਲ ਜ਼ਰੂਰ ਪਹੁੰਚਾਂਗੇ।
ਕੀ ਕੀ ਨੁਕਸਾਨ ਹੋ ਗਿਆ ਤੁਹਾਡਾ ਸਿਸਟਰ?
ਸਾਡਾ ਵਾਹਵਾ ਵੀਰ ਜੀ ਨੁਕਸਾਨ ਹੋਇਆ। ਸਾਡੀ ਲੰਬਾੜੀ ਵੀ ਨਵੀਂ ਸੀ ਤੇ ਉਹ ਵੀ ਟੁੱਟ ਗਈ ਥੱਲਿਓਂ ਸਾਰੀ, ਤੇ ਸਾਡੇ ਛੱਤਾਂ ਵੀ ਘਰਾਂ ਦੇ ਡਿੱਗ ਗਈਆਂ। ਆਪਾਂ ਪੰਜ ਭੈਣਾਂ ਆ।
ਤੇ ਹੁਣ ਕਿੱਥੇ ਰਹਿ ਰਹੇ ਤੁਸੀਂ?
ਹੁਣ ਆਪਾਂ ਆਪਣੇ ਤਾਏ ਦੇ ਘਰ ਰਹਿਣ ਡੇ ਆ, ਉਹ ਉੱਚਾ ਹੀ ਥੋੜ੍ਹਾ ਜਿਹਾ ਥਾਂ ਤੇ ਉੱਥੇ ਰਹਿੰਦੇ ਆ।
ਮਤਲਬ ਹੁਣ ਇਹ ਕਿਸੇ ਦੇ ਘਰ ਰਹਿ ਰਹੇ ਆ, ਕਿਉਂਕਿ ਘਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋ ਚੁੱਕੇ ਆ ਕਿ ਪੂਰੀ ਤਰ੍ਹਾਂ ਇਹਨਾਂ ਦਾ ਘਰ ਜਿਹੜਾ ਟੁੱਟ ਚੁੱਕਾ ਆ ਔਰ ਕੋਈ ਵੀ ਚੀਜ਼ ਜਿਹੜੀ ਆ ਉਹ ਨਹੀਂ ਬਚੀ। ਬਿਲਕੁਲ ਵੀ ਰਹਿਣ ਦੇ ਲਈ ਇਹ ਘਰ ਨਹੀਂ ਰਿਹਾ। ਇੱਥੋਂ ਤੱਕ ਨੁਕਸਾਨ ਹੋ ਚੁੱਕਾ ਆ ਔਰ ਪੂਰੀ ਤਰ੍ਹਾਂ ਜਿਹੜਾ ਘਰ ਜਿਹੜਾ ਇਹਨਾਂ ਦਾ ਟੁੱਟ ਚੁੱਕਾ ਆ। ਔਰ ਤੁਸੀਂ ਦੇਖ ਸਕਦੇ ਹੋ ਛੱਤਾਂ ਪੂਰੀ ਤਰ੍ਹਾਂ ਹੀ ਡੈਮੇਜ ਹੋ ਚੁੱਕੀਆਂ ਨੇ, ਡਿੱਗ ਚੁੱਕੀਆਂ ਨੇ। ਕੋਈ ਵੀ ਪੂਰਾ ਤੁਸੀਂ ਨੀਚੇ ਵੀ ਦੇਖੋ ਕਿ ਪੂਰੀ ਤਰ੍ਹਾਂ ਪਾਣੀ ਇਸ ਘਰ ਦੇ ਵਿੱਚ ਆਇਆ। ਤੁਸੀਂ ਕੰਧਾਂ ਤੋਂ ਅੰਦਾਜ਼ਾ ਲਗਾ ਸਕਦੇ ਕਿੰਨਾ ਕਿੰਨਾ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਆ ਗਿਆ। ਸੋ ਇਸੇ ਕਾਰਨ ਇਹ ਆਪਣੇ ਘਰ ਦੇ ਵਿੱਚ ਵੀ ਰਹਿ ਨਹੀਂ ਪਾ ਰਹੇ, ਕਿਉਂਕਿ ਤੁਸੀਂ ਵੇਖ ਸਕਦੇ ਜੇ, ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਜੇ ਕਿ ਰਹਿਣ ਦੇ ਯੋਗ ਹੀ ਨਹੀਂ ਰਿਹਾ ਘਰ। ਔਰ ਬਹੁਤ ਸਾਰਾ ਸਮਾਨ ਜਿਹੜਾ ਇਹਨਾਂ ਦਾ ਆਹ ਦੇਖ ਸਕਦੇ ਤੁਸੀਂ ਖਰਾਬ ਹੋ ਚੁੱਕਾ ਆ ਔਰ ਬਹੁਤ ਜ਼ਿਆਦਾ ਇਹ ਪਰਿਵਾਰ ਮੁਸੀਬਤ ਦੇ ਵਿੱਚ ਨੇ। ਤੁਹਾਨੂੰ ਇਹੀ ਅਪੀਲ ਕਰਨੇ ਚਾਹੁੰਦੇ ਆ, ਇੱਕ ਰਿਕੁਐਸਟ ਕਰਨਾ ਚਾਹੁੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਸਹਿਯੋਗ ਲਈ Jesus is light ministry ਦੇ ਜੋ ਨੰਬਰ ਸ਼ੁਰੂ ਦੇ ਵਿੱਚ ਅਸੀਂ ਦਿੱਤੇ, ਉਹਨਾਂ ਤੇ ਕੰਟੈਕਟ ਕਰ ਸਕਦੇ ਜੇ ਔਰ ਆਪਣੀ ਮਦਦ ਨੂੰ ਭੇਜ ਸਕਦੇ ਜੇ।
ਅਸੀਂ ਹੁਣ ਆਹ ਅਗਲੇ ਘਰ ਦੇ ਵਿੱਚ ਪਹੁੰਚੇ ਹਾਂ ਔਰ ਹਾਲਾਤ ਅਸੀਂ ਦੇਖੇ ਔਰ ਅਸੀਂ ਭਾਜੀ ਦੇ ਨਾਲ ਗੱਲ ਕਰਾਂਗੇ। ਤੁਹਾਡਾ ਕੀ ਨਾਮ ਆਪਣਾ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ ਇਹਨਾਂ ਦਾ ਨਾਮ ਆ। ਅਸੀਂ ਇਹਨਾਂ ਦੇ ਘਰ ਦੇ ਹਾਲਾਤ ਦੇਖੇ ਆ, ਛੱਤਾਂ ਜਿਹੜੀਆਂ ਵਾ ਉਹ ਪੂਰੀ ਤਰ੍ਹਾਂ ਮਤਲਬ ਡਿੱਗ ਗਈਆਂ ਨੇ ਔਰ ਨਵੇਂ ਸਿਰਿਓਂ ਪੈਣੀਆਂ। ਔਰ ਇਸ ਟਾਈਮ ਤੇ ਵੀ ਇਹ ਇਸ ਤਰਪਾਲ ਦਾ ਜਿਹੜਾ ਤੰਬੂ ਆ, ਇਹਨੂੰ ਇੱਕ ਤਰ੍ਹਾਂ ਨਾਲ ਬਣਾ ਕੇ ਇਹਦੇ ਵਿੱਚ ਹੀ ਤੁਸੀਂ ਰਹਿ ਰਹੇ ਹੋ?
ਹਾਂਜੀ, ਇਹਦੇ ਵਿੱਚ ਹੀ ਰਹਿੰਦੇ ਜੀ।
ਓਕੇ, ਤੇ ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਆ?
ਅਸੀਂ ਛੇ ਮੈਂਬਰ, ਚਾਰ ਗੁੱਡੀਆਂ ਨੇ ਤੇ ਦੋ ਜੀ ਅਸੀਂ ਆਪ।
ਚਾਰ ਬੇਟੀਆਂ ਤੁਹਾਡੀਆਂ?
ਹਾਂਜੀ।
ਦੋ ਜੀ ਤੁਸੀਂ ਆਪ ਜੀ?
ਹਾਂਜੀ, ਹਾਂਜੀ।
ਤੇ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਅਪੀਲ ਇਹੋ ਹੀ ਆ ਵੀ ਵੱਧ ਤੋਂ ਵੱਧ ਮਦਦ ਹੋਏ ਜੀ ਆਹ ਗਰੀਬਾਂ ਦੀ, ਜਿਹਦਾ ਵੀ ਘਰ ਇਦਾਂ ਹੈਗਾ ਵਾ, ਮਾੜਾ ਹੋਇਆ, ਉਹਦੀ ਮਦਦ ਹੋਣੀ ਚਾਹੀਦੀ ਹੈ।
ਜਿੰਨਾ ਦਾ ਵੀ ਆ।
ਹਾਂ, ਜਿੰਨਾ ਦੇ ਵੀ ਹੈਗੇ ਨੇ।
ਦੇਖ ਸਕਦੇ ਜੇ ਤੁਸੀਂ, ਆਪਣੇ ਘਰ ਦੇ ਲਈ ਨਹੀਂ ਬੋਲਿਆ, ਨਾਲ ਜਿਹੜੇ ਦੂਸਰੇ ਹੋਰ ਭੈਣ ਭਰਾ ਵਾ ਉਹਨਾਂ ਦੇ ਲਈ ਵੀ ਕਹਿ ਰਹੇ ਆ ਕਿ ਉਹਨਾਂ ਦੀ ਵੀ ਜਿਹੜੀ ਆ ਇੱਕ ਤਰ੍ਹਾਂ ਨਾਲ ਹੈਲਪ ਹੋਣੀ ਚਾਹੀਦੀ ਆ।
ਹੈਲਪ ਹੋਏਗੀ, ਹੋਣੀ ਚਾਹੀਦੀ ਹਾਂਜੀ।
ਔਰ ਅਸੀਂ ਇਹਨਾਂ ਦੇ ਘਰ ਦੇ ਵੀ ਹਾਲਾਤ ਜਿਹੜੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ, ਕਿਵੇਂ ਛੱਤਾਂ ਜਿਹੜੀਆਂ ਨੇ ਡਿੱਗ ਗਈਆਂ ਨੇ ਔਰ ਇਸ ਟਾਈਮ ਤੇ ਇਹ ਇੱਕ ਤਰ੍ਹਾਂ ਨਾਲ ਤੰਬੂ ਤਾਣਿਆ ਜਿਹਦੇ ਵਿੱਚ ਰਹਿ ਰਹੇ ਆ। ਔਰ ਚਾਰ ਬੇਟੀਆਂ ਨੇ ਤੁਹਾਡੀਆਂ?
ਹਾਂਜੀ, ਚਾਰ ਬੇਟੀਆਂ।
ਚਾਰ ਬੇਟੀਆਂ ਨੇ ਔਰ ਪੂਰੇ ਦਾ ਪੂਰਾ ਪਰਿਵਾਰ ਇਹਦੇ ਨੀਚੇ ਰਹਿੰਦਾ।
ਹਾਂਜੀ, ਇਹਦੇ ਵਿੱਚ ਹੀ।
ਤੇ ਇਸ ਤੋਂ ਜਿਵੇਂ ਛੱਤਾਂ ਤੇ ਡਿੱਗੀਆਂ ਡਿੱਗੀਆਂ, ਇਸ ਤੋਂ ਇਲਾਵਾ ਹੋਰ ਹੋਰ ਕੀ ਕੀ ਤੁਹਾਡਾ ਨੁਕਸਾਨ ਹੋਇਆ?
ਨੁਕਸਾਨ ਸਾਰਾ ਹੀ ਟੋਟਲੀ ਵੀਰ ਜੀ ਹੋਇਆ ਵਾ ਨੁਕਸਾਨ, ਕੋਈ ਲੀੜਾ ਨਹੀਂ ਰਿਹਾ, ਕੋਈ ਮੰਜਾ ਬਿਸਤਰਾ ਨਹੀਂ ਰਿਹਾ ਆ। ਹੁਣ ਚਲੋ ਸਸਤਾ ਜਿਹੜੀ ਵੀ ਆਉਂਦੀ ਹੈ, ਸੇਵਾਦਾਰ ਆਉਂਦੇ, ਉਹਨਾਂ ਕੋਲ ਮਿਲੇ ਨਹੀਂ। ਆਪਣੇ ਜਿਹੜੇ ਪਹਿਲੇ ਘਰ ਦੇ ਉਹ ਸਾਰੇ ਖਤਮ ਹੋ ਗਏ।
ਠੀਕ ਹੈ। ਜੋ ਕੁਛ ਇਸ ਟਾਈਮ ਤੁਸੀਂ ਦੇਖ ਰਹੇ ਜੇ, ਇਹ ਸਭ ਜਿਹੜੇ ਭੈਣ ਭਰਾਵਾਂ ਨੇ ਸੇਵਾ ਨੂੰ ਕੀਤਾ ਵਾ, ਵੱਖ-ਵੱਖ NGO ਆ ਜਾਂ ਸੰਸਥਾਵਾਂ ਨੇ, ਉਹਨਾਂ ਦੇ ਵੱਲੋਂ ਸੇਵਾ ਕੀਤੀ ਗਈ ਆ। ਜੋ ਕੁਝ ਵੀ ਅੱਜ ਇੰਤਜ਼ਾਮ ਹੈਗੇ ਆ ਜਾਂ ਤਰਪਾਲ ਆ, ਸਾਰੀਆਂ ਚੀਜ਼ਾਂ ਕਹਿੰਦੇ ਉਹਨਾਂ ਦੇ ਵੱਲੋਂ ਹੀ ਆ।
ਕੁਛ ਵੀ ਹੈ ਜੀ, ਉਹਨਾਂ ਦੀ ਸਾਰੀ ਸੇਵਾ ਹੀ ਹੋਈ ਹੈ ਜੀ।
ਜੋ ਇਹਨਾਂ ਦੇ ਕੋਲ ਆਪਣਾ ਹੀ ਉਹ ਸਾਰਾ ਹੀ ਇੱਕ ਤਰ੍ਹਾਂ ਤਰੀਕੇ ਦੇ ਨਾਲ ਨੁਕਸਾਨਿਆ ਗਿਆ, ਸਭ ਕੁਝ ਪਾਣੀ ਦੇ ਵਿੱਚ ਖਤਮ ਹੋ ਗਿਆ ਸੀਗਾ।
ਖਤਮ ਹੋ ਗਿਆ।
ਔਰ ਸਾਡੀ ਅਪੀਲ ਆ ਕਿ ਅੱਜ 11 ਤਰੀਕ 10ਵਾਂ ਮਹੀਨਾ ਵਾ ਤੇ ਤੁਸੀਂ ਦੇਖ ਸਕਦੇ ਜੇ ਕਿ ਹੜ੍ਹਾਂ ਤੋਂ ਆਉਣ ਤੋਂ ਬਾਅਦ ਕਿੰਨਾ ਲੰਮਾ ਟਾਈਮ ਜਿਹੜਾ ਵਾ ਉਹ ਨਿਕਲ ਗਿਆ ਵਾ। ਔਰ ਅੱਜ ਵੀ ਇਹਨਾਂ ਪਰਿਵਾਰਾਂ ਨੂੰ ਤੁਹਾਡੇ ਸਾਡੇ ਸਭ ਦੇ ਸਾਥ ਦੀ ਇੱਕ ਜ਼ਰੂਰਤ ਆ। ਔਰ ਆਓ ਰਲ ਮਿਲ ਕੇ ਆਪਾਂ ਸਾਥ ਦਈਏ ਤਾਂ ਕਿ ਇਹ ਪਰਿਵਾਰ ਜਿਹੜੇ ਆ ਉਹ ਇਹ ਫਿਰ ਤੋਂ ਆਪਣੇ ਪੈਰਾਂ ਸਿਰ ਖੜੇ ਹੋ ਪਾਉਣ, ਕਿਉਂਕਿ ਜਿਵੇਂ ਭਾਜੀ ਨੇ ਦੱਸਿਆ ਕਿ ਇਹਨਾਂ ਦੀਆਂ ਚਾਰ ਬੇਟੀਆਂ ਨੇ, ਚਾਰ ਬੇਟੀਆਂ ਨੇ ਨਾ, ਕਿੰਨੀ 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 ਏਜ ਉਹਨਾਂ ਦੀ?
ਹਾਂਜੀ ਹਾਂਜੀ, ਚਾਰ ਬੇਟੀਆਂ। ਇੱਕ 9 ਸਾਲ ਦੀ, ਇੱਕ 10 ਸਾਲ ਦੀ, ਦੋ 6 ਸਾਲ ਦੀ।
ਤੇ ਅਜੇ ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ, ਕੱਲ੍ਹ ਨੂੰ ਵਿਆਹ ਸ਼ਾਦੀ, ਹੋਰ ਬੜੇ ਖਰਚੇ ਆ। ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਜੇ ਆਪਣੇ ਘਰ ਨੂੰ ਖੜਾ ਕਰਨਾ, ਬਣਾਉਣਾ ਬਹੁਤ ਡਿਫੀਕਲਟ ਆ, ਬਹੁਤ ਔਖਾ ਵਾ। ਕੰਮ ਕੀ ਹੈ ਤੁਹਾਡਾ ਭਾਜੀ?
ਕੰਮ ਦਿਹਾੜੀ ਟੱਪਾ ਹੀ ਹੈ।
ਦਿਹਾੜੀ ਦੱਪਾ ਹੀ ਭਾਜੀ ਦੱਸ ਰਹੇ ਨੇ ਆਪਾਂ ਕਰਦੇ ਆ। ਉਹਦੇ ਵਿੱਚ ਵੀ ਕਈ ਮੌਕੇ ਇਸ ਤਰ੍ਹਾਂ ਦੇ ਆਉਂਦੇ ਆ ਕਿ ਕੰਮ ਮਿਲ ਜਾਂਦਾ, ਕਈ ਮੌਕੇ ਨਹੀਂ ਵੀ ਮਿਲਦਾ ਵੀ।
ਨਹੀਂ ਮਿਲਦਾ।
ਤੇ ਉਹਦੇ ਨਾਲ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤਰੀਕੇ ਨਾਲ ਸਰਵਾਈਵ ਕਰਨਾ ਬੜਾ ਹੀ ਔਖਾ ਹੋ ਜਾਂਦਾ ਵਾ। ਤੇ ਇਸ ਟਾਈਮ ਤੇ ਹੁਣ ਤੁਹਾਡਾ ਅੱਗੇ ਕੋਈ ਕੰਮਕਾਰ ਅਜੇ ਚੱਲ ਰਿਹਾ ਕਿ ਨਹੀਂ?
ਕੰਮ ਕਾਰ ਇੱਦਾਂ ਹੀ ਆ, ਬੰਦ ਆ ਜੇ ਕੋਈ ਜ਼ਿਮੀਂਦਾਰੇ ਵੀ ਸਾਰੇ ਬੰਦ ਨੇ, ਉੱਦਾਂ ਵੀ ਕੋਈ ਬੰਦ ਨੇ।
ਮਤਲਬ ਮੋਸਟਲੀ ਜ਼ਿਆਦਾ ਜ਼ਿਮੀਂਦਾਰ ਪਰਿਵਾਰਾਂ ਨਾਲ ਕੰਮ ਕਰਦੇ।
ਹਾਂਜੀ ਹਾਂਜੀ, ਜ਼ਿਮੀਂਦਾਰਾ ਹੀ ਕਰਨਾ। ਹਾਂਜੀ ਹਾਂਜੀ, ਡਰਾਈਵਰੀ ਉਹ ਕਰਦੇ ਨੇ।
ਤੇ ਉਹਦੇ ਵਿੱਚ ਵੀ ਅਸੀਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਵੇਂ ਫਸਲਾਂ ਦਾ ਨੁਕਸਾਨ ਹੋ ਗਿਆ ਵਾ, ਉਹ ਸਾਰੇ ਕੰਮ ਚੱਲਣਗੇ ਤੇ ਹਰੇਕ ਕੋਈ ਨਾ ਕੋਈ ਅੱਗੇ ਕਿਸੇ ਨਾ ਕਿਸੇ ਦੇ ਤੇ ਡਿਪੈਂਡਡ ਹੁੰਦਾ ਵਾ।
ਨੁਕਸਾਨ। ਹਾਂਜੀ ਹਾਂਜੀ।
ਤੇ ਇਹਨਾਂ ਦੇ ਕੰਮ ਵੀ ਉਦੋਂ ਹੀ ਚੱਲਣਗੇ ਜਦੋਂ ਫਸਲਾਂ ਦਾ ਕੰਮ ਨਵੇਂ ਸਿਰੇ ਤੋਂ ਸ਼ੁਰੂ ਹੋਏਗਾ। ਉਨੀ ਦੇਰ ਤੱਕ ਕੋਈ ਇੱਧਰ ਉੱਧਰ ਕੋਈ ਕੰਮ ਚੱਲ ਗਿਆ ਜਾਂ ਨਾ ਚੱਲਿਆ, ਇਸ ਤਰ੍ਹਾਂ ਹੀ ਆ। ਸੋ ਸਾਡੀ ਅਪੀਲ ਆ ਕਿ ਇਹਨਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਅਸੀਂ ਉਸ ਸੇਵਾ ਨੂੰ ਇਹਨਾਂ ਪਰਿਵਾਰਾਂ ਤੱਕ ਪੁੱਜਦਾ ਕਰੀਏ। ਔਰ ਜੋ ਛੋਟੀਆਂ ਛੋਟੀਆਂ ਲੋੜ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਉਹ ਤੇ ਹੈ ਹੀ ਹੈ ਵਾ, ਆਪਾਂ ਇਹਨਾਂ ਘਰਾਂ ਨੂੰ ਵੀ ਇੱਕ ਤਰੀਕੇ ਨਾਲ ਬਣਾ ਪਾਈਏ ਤੇ ਉਹ ਇੱਕ ਇਨਸਾਨ ਦੇ ਜਾਂ ਇੱਕ ਬੰਦੇ ਦੇ ਕੁਛ ਵੀ ਕਰਨ ਦੇ ਨਾਲ ਨਹੀਂ ਹੋਣਾ, ਸਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਚੀਜ਼ਾਂ ਪੋਸੀਬਲ ਹੋ ਸਕਦੀਆਂ ਵਾ। ਸੋ ਮੇਰੀ ਰਿਕੁਐਸਟ ਆ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜੋ ਵੀ ਕੋਈ ਭੈਣ ਭਰਾ ਇਸ ਘਰਾਂ ਨੂੰ ਮਤਲਬ ਚਾਹੁੰਦਾ, ਅਗਰ ਉਹਨਾਂ ਦੇ ਮਨ 'ਚ ਆਉਂਦਾ ਕਿ ਹਾਂ ਅਸੀਂ ਇਹਨਾਂ ਘਰਾਂ ਨੂੰ ਬਣਾਵਾਂਗੇ, ਤੇ ਜ਼ਰੂਰ ਤੁਸੀਂ Jesus is light ministry ਦੇ ਨਾਲ ਕੰਟੈਕਟ ਕਰੋ।
ਤੁਸੀਂ ਦੇਖ ਸਕਦੇ ਜੀ ਇਸ ਘਰ ਦੇ ਹਾਲਾਤ ਨੂੰ ਵੀ, ਘਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਟੁੱਟ ਚੁੱਕਾ ਔਰ ਵਿਚਾਰੇ ਬਾਹਰ ਹੀ ਜਿਹੜਾ ਆ ਉਹ ਤੰਬੂ ਲਗਾਇਆ ਰਹਿਣ ਦੇ ਲਈ ਔਰ ਕੋਈ ਵੀ ਬੈੱਡ ਨਹੀਂ ਬਚਿਆ ਹੈ। ਫੋਲਡਿੰਗ ਮੰਜੇ ਆ ਜੋ ਸੇਵਾ ਕੁਛ ਸੰਸਥਾਵਾਂ ਵੱਲੋਂ ਜਾਂ ਕੁਛ ਲੋਕਾਂ ਦੇ ਵੱਲੋਂ ਜਿਹੜੀ ਸੇਵਾ ਆਂਦੀ, ਉਹੀ ਮੰਜੇ ਮੁੰਜੇ ਇਹਨਾਂ ਨੂੰ ਦੇ ਕੇ ਗਏ ਨੇ। ਤੁਸੀਂ ਦੇਖ ਸਕਦੇ ਜੀ ਇਹ ਘਰ ਦੇ ਹਾਲਾਤ ਤੇ ਨੀਹਾਂ ਨੂੰ ਵੇਖ ਸਕਦੇ ਜੀ, ਪੂਰੀ ਤਰ੍ਹਾਂ ਜਿਹੜਾ ਸਮਾਨ ਇਹਨਾਂ ਦਾ ਡੈਮੇਜ ਹੋ ਚੁੱਕਾ ਆ, ਖਰਾਬ ਹੋ ਚੁੱਕਾ ਆ ਪਾਣੀ ਆਉਣ ਦੇ ਕਾਰਨ, ਕਿਉਂਕਿ 3-3, 4-4, 5-5 ਫੁੱਟ ਤੱਕ ਵੀ ਇੱਥੇ ਤੱਕ ਪਾਣੀ ਗਿਆ ਆ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਸਿਸਟਰ ਨੇ ਜਿਨ੍ਹਾਂ ਦਾ ਘਰ ਆ ਔਰ ਇਹ ਬੋਲ ਨਹੀਂ ਪਾਉਂਦੇ, ਗੁੰਗੇ ਨੇ, ਜਿਹਦੇ ਕਰਕੇ ਇਹ ਦੱਸ ਨਹੀਂ ਸਕਦੇ ਆਪਣੇ ਘਰ ਦੇ ਹਾਲਾਤਾਂ ਨੂੰ। ਲੇਕਿਨ ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਜੇ ਕਿ ਕਿੰਨੀ ਜ਼ਿਆਦਾ ਇਹਨਾਂ ਨੂੰ ਮੁਸ਼ਕਲ ਆ ਰਹੀ ਹੋਏਗੀ। ਆਪਣਾ ਸਮਾਨ ਸਭ ਕੁਛ ਤੁਸੀਂ ਵੇਖ ਸਕਦੇ ਜੇ, ਸਾਰਾ ਕੁਝ ਹੀ ਡੈਮੇਜ ਹੋ ਚੁੱਕਾ ਆ, ਸਮਾਨ ਪਾਣੀ ਨਾਲ ਖਤਮ ਹੋ ਚੁੱਕਾ ਔਰ ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਇੱਕ ਬਿਲਕੁਲ ਵੀ ਜਿਹੜਾ ਰਹਿਣ ਦਾ ਸਿਸਟਮ ਹੈ ਜਿਹੜਾ ਨਹੀਂ ਹੈਗਾ, ਜਿਹਦੇ ਕਰਕੇ ਇਹ ਦੇਖੋ ਇਹਨਾਂ ਨੇ ਤੰਬੂ ਲਗਾਇਆ ਆ ਵਿਚਾਰੇ, ਇਹਦੇ ਵਿੱਚ ਹੀ ਫੋਲਡਿੰਗ ਮੰਜੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੋਈ ਸੰਸਥਾ ਜਾਂ ਕੋਈ ਸੇਵਾਵਾਂ ਜਿਹੜੇ ਸੇਵਾ ਕਰ ਰਹੇ ਨੇ ਉਹ ਦੇ ਜਾਂਦੇ ਨੇ, ਉਹਦੇ ਨਾਲ ਹੀ ਲੋਕ ਜਿਹੜੇ ਨੇ ਇੱਥੋਂ ਦੇ ਆਪਣਾ ਗੁਜ਼ਾਰਾ ਕਰ ਰਹੇ ਆ। ਸੋ ਫਿਰ ਤੋਂ ਅਪੀਲ ਕਰਦੇ ਹਾਂ, ਰਿਕੁਐਸਟ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ, ਜਿੰਨਾ ਤੱਕ ਇਹ ਵੀਡੀਓ ਪਹੁੰਚ ਰਹੀ ਹੈ ਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਐਸੇ ਬੰਦੇ ਤੱਕ, ਕਿਸੇ ਐਸੇ ਪਰਮੇਸ਼ਰ ਦੇ ਲੋਕਾਂ ਤੱਕ ਵੀਡੀਓ ਜਾਵੇ ਜਿਹੜੇ ਇਹਨਾਂ ਦੇ ਮਦਦ ਲਈ ਖੜ੍ਹੇ ਹੋ ਸਕਣ। ਔਰ ਬਹੁਤ ਹੀ ਇਹਨਾਂ ਲੋਕਾਂ ਨੂੰ ਜ਼ਰੂਰਤ ਆ ਔਰ ਕੋਈ ਵੀ ਬਿਸਤਰਾ ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ ਵੀ ਕੋਈ ਵੀ ਇਹਨਾਂ ਕੋਲ ਠੰਡ ਦੇ ਵਿੱਚ ਰਹਿਣ ਲਈ ਕੋਈ ਸਮਾਨ ਹੋਵੇ, ਤਾਂ ਇਹਨਾਂ ਲੋਕਾਂ ਨੂੰ ਖਾਸ ਜ਼ਰੂਰਤ ਆ ਗਰਮ ਕੱਪੜਿਆਂ ਦੀ ਸਰਦੀਆਂ ਦੇ ਵਿੱਚ। ਔਰ ਬਸ ਇਹੀ ਕਹਿਣਾ ਚਾਹੁੰਦੇ ਹਾਂ, ਸਾਰੇ ਮਿਲ ਕੇ ਅਸੀਂ ਖੜ੍ਹੇ ਹੋਈਏ ਤਾਂ ਕਿ ਇਹਨਾਂ ਲੋਕਾਂ ਦੀ ਮਦਦ ਹੋ ਸਕੇ।